ست سری اکال جی ساریاں نوں، امید کردے آں وی سارے ٹھیک ٹھاک چڑھدی کلا دے وچ ہووو گے۔ اسیں پجے ہوئے آں جی نیوزی لینڈ۔ نیوزی لینڈ دا ٹرنگا شہر بڑا ودھیا شہر آ۔ تے آؤ آپاں ساڈے کبڈی دے سٹار بھرا ساڈے آہ کھڑے آ، تن بھرا ساڈے جیہڑے ٹرنگے دی ਟੀਮ ਦੇ ਲਈ ਸਿਰੇ ਦੀਆਂ ਰੇਡਾਂ ਤੇ ਸਿਰੇ ਦੇ ਜੱਫੇ, ਤੇ ਸਾਡਾ ਭਰਾ ਬਚੀ ਹੇਸਟਿੰਗ ਦੀ ਟੀਮ ਦੇ ਲਈ, ਬਚੀ ਦਾ ਜ਼ਿਲ੍ਹਾ ਕਪੂਰਥਲਾ, ਪਿੰਡ ਫੂਲੇਵਾਲ, ਪੱਤੜ ਕਲਾਂ ਦੇ ਲਾਗੇ ਆ, ਤੇ ਨਾਲ ਮੱਖਣ ਗੁੱਜਰ ਜੀ, ਇੰਟਰਨੈਸ਼ਨਲ ਕਬੱਡੀ ਕਮੈਂਟੇਟਰ ਮੱਖਣ ਅਲੀ ਦੇ ਭਾਣਜਾ ਜੀ, ਤੇ ਇੱਧਰ ਸਾਡਾ ਵੱਡਾ ਭਰਾ ਅਲੀ ਵੜੈਚ। ਇਹ ਉਹ ਜਾਫੀ ਆ ਜਿਹੜਾ ਮਾਰਦਾ ਤਾਂ ਬਹੁਤ ਟਿਕਾ ਕੇ, ਮੁੜ ਕੇ ਮਾਫੀ ਵੀ ਨਹੀਂ ਮੰਗਦਾ। ਬਾਈ ਬਚੀ ਫੂਲੇ ਵਾਲੀਆ ਤੇ ਮੱਖਣ ਗੁੱਜਰ ਸਾਡਾ ਭਰਾ, ਜਿਹਦੇ ਬਾਰੇ ਜਿੰਨਾ ਵੀ ਆਪਾਂ ਬੋਲੀਏ, ਆਪ ਨੂੰ ਪਤਾ ਹੀ ਹੈ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਦੇ ਲਈ। ਤੇ ਭਰਾ ਇੱਕ ਨੰਬਰ ਦਾ ਜਾਫੀ ਆ। ਕਬੱਡੀ ਦੇ ਵੱਡੇ ਵੱਡੇ ਸਟਾਰਾਂ ਦੀ ਇਹ ਅੰਦਰੋਂ ਦਿਲੋਂ ਇੱਛਾ ਤੇ ਮੰਗ ਰਹੀ ਆ ਵੀ ਮੱਖਣ ਸਾਡੇ ਨੂੰ ਖੇਡੇ, ਸਾਡੇ ਨੂੰ ਖੇਡੇ। ਪਰ ਨਿਊਜ਼ੀਲੈਂਡ ਦੇ ਵਿੱਚ ਮੱਖਣ ਜਿਹੜਾ ਟਾਈਗਰ ਸਪੋਰਟਸ ਕਬੱਡੀ ਕਲੱਬ ਟਰੰਗੇ ਦੀ ਟੀਮ ਦੇ ਲਈ, ਸ਼ਿੰਦਰ ਸਮਰਾ ਹੋਣਾਂ ਦੀ ਟੀਮ ਦੇ ਲਈ ਖੇਡ ਰਿਹਾ। ਤੇ ਜਿਹੜਾ ਵੀਡੀਓ ਬਣਾ ਰਿਹਾ, ਇਹ ਸਾਡਾ ਭਰਾ ਗੁਲਾਮ ਫਰੀਦ ਟੋਕਾ ਗਾ, ਪਾਕਿਸਤਾਨ ਦੀ ਧਰਤੀ ਦਾ। ਅਲੀ ਵੜੈਚ ਦਾ ਯਾਰ ਮਿੱਤਰੋ ਸਾਂਭ ਲੈਂਦਾ ਏ ਮੌਕਾ, ਨਿਊਜ਼ੀਲੈਂਡ ਵਿੱਚ ਚੱਲਦਾ ਸਿੱਕਾ, ਨਾਂ ਏ ਉਹਦਾ ਟੋਕਾ, ਪਾਕਿਸਤਾਨ ਦੀ ਧਰਤੀ ਦਾ ਟੋਕਾ। ਤੇ ਇਹ ਸਾਡਾ ਭਰਾ ਹੇਸਟਿੰਗ ਦੀ ਟੀਮ ਦੇ ਲਈ ਖੇਡਦਾ ਗਾ। ਇਹ ਬਚੀ ਆ ਬਾਈ ਸਾਡਾ, ਇਹਦਾ ਨਾਂ ਤੇ ਬਾਈ ਦਾ ਜਿਹੜਾ ਮੁਹੰਮਦ ਸਫੀ ਆ, ਤੇ ਪਿੰਡ ਹੈਗਾ ਫੂਲੇਵਾਲ, ਜ਼ਿਲ੍ਹਾ ਕਪੂਰਥਲਾ, ਪੱਤੜ ਕਲਾਂ ਦੇ ਲਾਗੇ ਆ। ਤੇ ਸਾਰੇ ਭਰਾ ਵਧੀਆ ਇੰਜੋਏ ਕਰਦੇ ਸੀ। ਤੇ ਹੁਣ ਅਲੀ ਵੜੈਚ ਪਹਿਲਾਂ ਗੱਲ ਕਰੂ, ਫਿਰ ਮੱਖਣ ਬਾਈ ਕਰੂ। ਅਲੀ, ਸੁਣਾ ਦੇ ਗੱਲਬਾਤ ਕੋਈ।
ਹਾਂ ਜੀ, ਅਸੀਂ ਨਿਊਜ਼ੀਲੈਂਡ 'ਚ ਬੜਾ ਇੰਜੋਏ ਕੀਤਾ ਐ।
ਹਾਂ, ਪਹਿਲਾਂ ਤਾਂ ਐਂ ਦੱਸ ਬਾਈ, ਪਹਿਲਾਂ ਐਂ ਦੱਸ ਵੀ ਤੈਨੂੰ ਨਿਊਜ਼ੀਲੈਂਡ ਦਾ ਵੀਜ਼ਾ ਦੇ ਕੇ ਵੀ ਕਿਹਨੇ ਦਿੱਤਾ?
<laughs> ਇਹ ਬਿੱਟੂ ਦੇ ਜਨਾਬ ਸਾਰੇ ਕਰਮ ਨੇਂ। ਇਹ ਬਿੱਟੂ ਨੇ ਸਾਡੀ ਸਿਫਾਰਸ਼ ਕੀਤੀ ਐ। ਹੈਂ?
ਵਧੀਆ, ਵਧੀਆ। ਬਹੁਤ ਬਾਈ ਰੌਣਕ ਮੇਲਾ ਲੱਗਿਆ ਭਰਾਵਾਂ ਨਾਲ।
ਬਿੱਟੂ ਕਰਕੇ ਚੱਲਦੀ
ਲੈ ਓ ਭਰਾਵਾ।
ਨਹੀਂ, ਸਹੀ ਗੱਲ ਐ।
ਤੇ ਸਾਰੇ ਭਰਾ
ਉਹਨਾਂ ਦੀਆਂ ਹਰਕਤਾਂ ਵੇਖ ਕੇ ਤਾਂਬੇ ਦੀ ਦਿੱਤੀ ਐ। ਪਹਿਲਾਂ ਉਹਨਾਂ ਦਾ ਦਿਲ ਹੈ ਸੀ ਸੋਨੇ ਦੀ ਦੇਣ ਚ।
ਵਧੀਆ ਇੰਜੋਏ। ਇੱਕ ਵਾਰੀ ਟੋਕੇ ਬਾਈ, ਮਾੜਾ ਜਿਹਾ ਮੈਂ ਟੋਕੇ ਦੇ ਭਰਾ ਦੇ ਦਰਸ਼ਨ ਕਰਾਵਾਂ। ਤੇ ਸਾਡੇ ਭਰਾ ਸਾਰੇ ਰਲ ਮਿਲ ਕੇ। ਆਹ ਹੈ ਗੁਲਾਮ ਫਰੀਦ ਟੋਕਾ, ਸਾਡੇ ਨੂੰ ਭਾਰਤ ਦੇ ਵਿੱਚ ਕਟਰ ਵੀ ਕਹਿੰਦੇ ਆ ਮੇਰੇ ਵੀਰ।
ਪਾਕਿਸਤਾਨ ਦੇ ਨਾਲ ਬੜੀ ਮੁਹੱਬਤ ਰੱਖਦਾ ਐ।
ਹਾਂ, ਮੁਹੱਬਤ ਰੱਖਦਾ ਨਹੀਂ, ਹੈਗੇ ਪਾਕਿਸਤਾਨ ਚ ਆ।
ਨਹੀਂ, ਨਹੀਂ, ਓਦਾਂ ਹੀ ਮੁਹੱਬਤ ਬਾਹਲੀ ਰੱਖਦਾ ਵਾ।
ਹਾਂ, ਸਾਡਾ ਮੱਖਣ ਗੁੱਜਰ।
ਦੀਨ ਇਸਲਾਮ ਵਾਲਾ, ਪੱਕਾ ਈਮਾਨ ਵਾਲਾ ਬੰਦਾ ਯਾਰ ਸਾਡਾ।
ਹਾਂ, ਨਹੀਂ, ਬਹੁਤ ਘੈਂਟ ਬੰਦਾ ਯਾਰ।
ਬੜੀ ਇੱਜ਼ਤ ਆ ਇਹਦੇ ਲਈ ਸਾਡੇ ਦਿਲ ਵਿੱਚ।
ਹਾਂ, ਇਹਦੇ ਲਈ ਵੀ।
ਇਸ ਲਈ ਵੀ ਹੈਗੀ ਐ, ਇਹਦੇ ਲਈ।
ਇਹਦੇ ਲਈ ਤਾਂ ਹੈਗੀ, ਮੇਰੇ ਦਿਲ 'ਚ ਇਹਦੇ ਲਈ ਕੋਈ ਇੱਜ਼ਤ ਨਹੀਂ। ਇਹ ਬੜੀਆਂ ਮੁੱਕੀਆਂ ਮਾਰਦਾ ਐ।
ਹਾਂ, ਇਹ ਪਹਿਲਾ ਪਲੇਅਰ ਨਾ ਮਾਰ ਕੇ ਮਾਫੀ ਨਹੀਂ ਮੰਗਦਾ।
ਇਹਦੇ ਲਈ ਇੱਜ਼ਤ ਆ ਯਾਰ, ਸਵੇਰੇ ਡੇਲੀ ਠਾਲਦਾ ਸਾਨੂੰ ਨਮਾਜ਼ ਪੜ੍ਹਨ।
ਨਹੀਂ, ਦੋਨੇ ਭਰਾ ਬਹੁਤ ਘੈਂਟ ਆ ਗਏ, ਅਲੀ ਵੜੈਚ ਤੇ ਗੁਲਾਮ ਫਰੀਦ ਟੋਕਾ ਭਰਾ।
ਦਿਲ ਦਾ ਹੀਰਾ ਬੰਦਾ।
ਆਹ ਦੇਖੋ ਜੀ ਟਰੰਗਾ ਸ਼ਹਿਰ, ਤੇ ਟਰੰਗਾ ਸ਼ਹਿਰ ਦੇ ਵਿੱਚ ਆਪਣਾ ਮੇਲਾ ਹੈਗਾ ਪਰਸੋਂ ਬਾਈ, ਹੈ ਨਾ?
ਹਾਂ ਜੀ, 21 ਤਰੀਕ ਦਾ।
ਹਾਂ, 21 ਤਰੀਕ ਦਾ ਆਜ਼ਾਦ ਕਬੱਡੀ ਕਲੱਬ ਵਾਲਿਆਂ ਦਾ ਮੇਲਾ ਹੈਗਾ ਭਰਾਵਾਂ ਦਾ। ਤੇ ਨਿਊਜ਼ੀਲੈਂਡ ਦੇ ਮਿੰਟੇ ਵੀਡੀਓ ਬਣੀ ਜਾਂਦੀ ਆ। ਭਰਾ ਮਿੰਟਾ ਸਾਡਾ। ਅਲੀ ਵੜੈਚ ਭਾਜੀ।
ਉਹ ਸਿਰਾ ਲਾ ਗਿਆ ਉਹਦਾ, ਉਹਦਾ ਸਿਰਾ ਲਾ ਗਿਆ।
ਕੀ ਮਤਲਬ ਹਰ ਵਾਰੀ ਹਾਰਦੇ ਹੀ ਆ।
ਅੱਗੇ ਨਹੀਂ ਸਾਲੇ ਵੀ ਜਿੱਤੇ ਮੈਚ।
ਮਾਣਾ ਮੱਖਣ ਤੇ ਬੱਲੀ ਬਣਾ ਤੇ ਆਪਣੇ ਗੁੱਗ ਤੇ ਮਾਣਾ ਪਹਿਲਾਂ ਵੀ ਕਿਹਾ ਵਾ।
ਤੇ ਬੱਚੀ ਤੇ ਦੂਜੇ ਤੇ ਆਪਣਾ ਟੋਕਾ।
ਬੱਚੀ ਆਪਣੀ ਟੀਮ 'ਚ ਨਹੀਂ, ਬੱਚੀ ਦੂਜੀ ਟੀਮ 'ਚ।
ਇਹ ਗੱਦਾਰ ਹੈ ਬੱਚੀ, ਗੱਦਾਰ।
ਇਹ ਜੇ ਬੱਚੀ ਐਂਟੀ ਆ, ਮਤਲਬ ਬੱਚੀ ਦੀ ਕੋਈ ਪਿਆਰ ਨਹੀਂ।
ਬੱਚੀ ਦਾ ਵੀ ਆਪਾਂ ਕਹਿੰਦੇ ਬੱਚੀ ਤੂੰ ਹਵਾਈ ਨਾਲ ਜਿੱਤ ਤਾਂ ਵੀ ਅਸੀਂ ਖੁਸ਼
ਹਾਂ, ਸਵਾਦ ਲਿਆ ਦਿੱਤਾ ਮੇਰੇ ਵੀਰੋ। ਮਿੰਟਾ ਮਿੰਟ। ਤੇਰਾ ਕਿਹੜਾ ਪਿੰਡ ਹੈ?
ਮੇਰਾ ਪਾਰੋਵਾਲ।
ਪਾਰੋਵਾਲ, ਜ਼ਿਲ੍ਹਾ ਕਪੂਰਥਲਾ। ਤੈਨੂੰ ਵੀਜ਼ਾ ਕਿਹਨੇ ਦਿੱਤਾ ਸੀ? ਆ ਲਓ ਜੀ, ਟਰੰਗੇ ਸ਼ਹਿਰ ਦੇ ਵਿੱਚ ਭਰਾ। ਓਕੇ ਜੀ, ਆਪਾਂ ਚੱਲ ਗਏ ਫਿਰ ਘੁੰਮਣ। ਬਾਏ ਬਾਈ ਸਾਰਿਆਂ ਨੂੰ। ਸਾਡੇ ਭਰਾ ਬਚੀ, ਗੁਲਾਮ ਫਰੀਦ, ਟੋਕਾ, ਅਲੀ ਬੜੈਚ ਤੇ ਮੱਖਣ। ਬਾਏ ਬਾਈ, ਫਿਰ ਮਿਲਦੇ ਆ ਬਾਈ।